Satguru dalip Singh ji ਐਸੀ ਕਿਰਪਾ ਕਰਦੇ ਨੇ ਇੱਥੇ।
ਧੰਨ ਸੋ ਪਿਤਾ, ਧੰਨ ਸੋ ਜੋ ਜਨੀ ਜਨ ਗੁਰੂ ਜਣਿਆ ਮਾਏ, ਉਹ ਪਿਤਾ ਭਾਗਾਂ ਵਾਲਾ।
ਉਹ ਲਾਲਾ, ਉਹ ਜੀ ਸਭ ਕੁਝ ਪਾਇਆ ਏ, ਤੇਰੇ ਤੇ ਵਸਿਆ ਉਹਨਾਂ ਸਭ ਕੁਝ ਪਾਇਆ ਏ।
ਤਾਂ ਇਸ ਮਾਲਕ ਦੇ ਹੁਕਮ ਵਿੱਚ ਚੱਲ ਰਹੀ ਹੈ। ਤੇ ਜਿਹੜਾ ਮਨੁੱਖ ਹੈ ਇਹ ਜੰਮਦਾ ਤੇ ਫਿਰ ਜੰਮਦੇ ਤੋਂ ਜਵਾਨ ਹੁੰਦਾ, ਬਾਲ ਉਮਰ ਆਉਂਦੀ, ਫਿਰ ਜਵਾਨੀ ਆਉਂਦੀ ਤੇ ਫਿਰ ਬੁਢੇਪਾ ਹੁੰਦਾ। ਇਹ ਵੀ ਮਾਲਕ ਦੀ ਕਿਰਪਾ ਹੈ। ਸਰਦੀ ਗਰਮੀਆਂ ਦੇ ਇਹਨਾਂ ਦਿਨਾਂ ਵਿੱਚ ਐਸੇ ਤਰੀਕ ਵਾਲੇ ਦਿਨ satguru dalip Singh ਪਾਤਸ਼ਾਹ ਜੀ ਪ੍ਰਗਟ ਹੋਏ ਤੇ ਸਰਦੀਆਂ ਦੇ ਦਿਨ ਆ ਗਏ। ਮਾਂ ਬਹੁਤ ਵੱਡੀ ਘਾਲਣਾ ਘਾਲਦੀ ਆ ਬੱਚੇ ਵਾਸਤੇ। ਠੰਡ ਦੇ ਦਿਨ ਹੋਣ ਤੇ ਮਾਂ ਆਪ ਠੰਡੇ ਥਾਂ ਪੈਂਦੀ ਤੇ ਬੱਚੇ ਨੂੰ ਨਿੱਘੇ ਥਾਂ ਪਾਉਂਦੀ।
ਜਿਹਦੇ ਵਿੱਚ ਉਹ ਬਹੁਤ ਕਿਰਪਾ ਕਰਦੇ ਨੇ, ਬੜੇ ਤਰ੍ਹਾਂ ਤਰ੍ਹਾਂ ਦੇ ਉਪਦੇਸ਼ ਦਿੰਦੇ ਨੇ। ਤੇ ਉਹ ਖਾਸ ਕਰਕੇ ਇਹ ਕਹਿੰਦੇ ਨੇ ਕਿ ਸਾਜ ਕਰੀਜੈ ਹੈ ਗੁਣਾ ਤੇਰੀ ਛੋਡ ਅਵਗਣ ਚੱਲੀਏ। ਕਹਿੰਦੇ ਨੇ ਅਵਗਣ ਛੱਡ ਦਿਓ, ਗੁਣਾਂ ਦੀ ਸਾਜ ਪਾਓ।
ਕਰਦਿਆਂ ਗੁਰੂ ਚਰਨਾਂ ਵਿੱਚ ਤੁਹਾਨੂੰ ਜੋੜਦਿਆਂ ਮੈਂ ਦੇਖਿਆ ਇੱਕ ਗੱਲ ਇਹਨਾਂ ਦੀ ਜਿਹੜੀ ਦੁਨੀਆ ਦੇ ਰਹਿੰਦੀ ਦੁਨੀਆ ਤੱਕ ਯਾਦ ਰਹਿਣੀ ਹੈ ਵੀ ਇਹਨਾਂ ਨੇ ਆਪਸੀ ਭਾਈਚਾਰਾ ਬਣਾਉਣ ਦਾ ਯਤਨ ਕੀਤਾ। ਪਹਿਲੇ ਸਮਿਆਂ ਦੇ ਵਿੱਚ ਮੈਂ ਦੇਖਦਾ ਹੁੰਦਾ ਸੀ, ਜਦੋਂ ਕਦੀ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਮਨਾਉਣਾ, ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਮਨਾਉਣਾ, ਨਗਰ ਕੀਰਤਨ ਕੱਢਣਾ, ਤੇ ਕਦੀ ਬਹੁਤ ਘੱਟ ਨਾਮਧਾਰੀ ਪਰਿਵਾਰ ਉਹਦੇ ਵਿੱਚ ਸ਼ਾਮਲ ਹੁੰਦੇ ਸੀ। ਪਰ ਹੁਣ 4-5 ਸਾਲ ਤੋਂ ਮੈਂ ਦੇਖ ਰਿਹਾ ਬਈ ਸਾਡੇ ਨਾਲੋਂ ਵੀ ਜ਼ਿਆਦਾ ਵੱਧ ਚੜ੍ਹ ਕੇ ਨਾਮਧਾਰੀ ਪਰਿਵਾਰ ਉਹਦੇ ਵਿੱਚ ਹਿੱਸਾ ਲੈਂਦੇ ਨੇ। ਜਿਹੜਾ ਕਿ ਪਿੱਛੇ ਜਿਹੇ ਮੈਂ ਬਾਲਮੀਕ ਜਦੋਂ ਇੱਥੋਂ ਨਗਰ ਕੀਰਤਨ ਕੱਢਿਆ ਬਾਲਮੀਕ ਜੀ ਦੇ ਜਨਮ ਦਿਹਾੜੇ ਤੇ, ਉਦੋਂ ਵੀ ਸਾਰੇ ਨਾਮਧਾਰੀ ਪਰਿਵਾਰ ਦਸੂਹੇ ਤੇ ਪਹੁੰਚੇ। ਜਦੋਂ ਜਨਮ ਅਸ਼ਟਮੀ ਮਨਾਈ ਉਦੋਂ ਵੀ ਉਹਨਾਂ ਨੇ ਸਾਰਿਆਂ ਨੇ ਸ਼ਮੂਲੀਅਤ ਕੀਤੀ। ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਬੜਾ ਵੱਡਾ ਹੰਗਾਰਾ ਪੰਜਾਬ ਦੇ ਵਿੱਚ ਜੋ satguru dalip Singh ਮਹਾਰਾਜ ਜੀ ਨੇ ਦਿੱਤਾ ਹੈ, ਉਹਦੇ ਉੱਤੇ ਸਾਨੂੰ ਚੱਲ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਸਾਨੂੰ ਉਹਨਾਂ ਦੇ ਲੜ ਲੱਗ ਕੇ ਆਪਣਾ ਜਿਹੜਾ ਜੀਵਨ ਸਫਲਾ ਕਰਨਾ ਚਾਹੀਦਾ। ਸਾਡੀਆਂ ਛੋਟੀਆਂ ਬੇਟੀਆਂ ਹੁਣੇ ਹੀ ਬਹੁਤ ਵਧੀਆ shabad ਉਹਨਾਂ ਨੇ ਪੜ੍ਹਿਆ ਵੀ ਜੇ ਆਪਾਂ ਨੇ ਪਾਰ ਲੰਘਣਾ ਤੇ ਸਾਨੂੰ ਸਤਿਗੁਰ ਨਾਲ ਜੁੜਨਾ ਹੀ ਪੈਣਾ। ਸੋ ਸਾਨੂੰ ਆਪਣੇ ਵਿਚਾਰਾਂ ਨੂੰ ਗੁਰੂ ਸਾਹਿਬ ਦੇ ਨਾਲ ਜੋੜਨਾ ਹੀ ਪੈਣਾ। ਬਹੁਤ ਸਤਿਕਾਰਯੋਗ ਕਵੀਸ਼ਰੀ ਜਥਾ ਇਤਿਹਾਸ ਬਾਰੇ ਜ਼ਿਕਰ ਕਰ ਰਿਹਾ ਸੀ। ਮੈਂ ਮਾਫੀ ਚਾਹੁੰਦਾ ਆਪਣੇ ਪਿਛਲੇ ਜਥੇ ਕੋਲੋਂ ਕਿ ਮੈਂ ਉਹਨਾਂ ਦੇ ਵਿੱਚ ਬੋਲਣ ਦਾ ਕੋਈ ਮੇਰਾ ਬਣਦਾ ਨਹੀਂ ਸੀਗਾ, ਪਰ ਮੈਂ ਕਿਤੇ ਜ਼ਰੂਰੀ ਜਾਣ ਕਰਕੇ ਮੈਨੂੰ ਉਹਨਾਂ ਦਾ ਟਾਈਮ ਜਿਹੜਾ ਲੈਣਾ ਪਿਆ, ਇਸ ਲਈ ਮੈਂ ਦੋ ਹੱਥ ਜੋੜ ਕੇ ਮਾਫੀ ਚਾਹੁੰਦਾ। ਦੂਜਾ, ਮੈਂ ਸਾਰੇ ਹੀ ਸੰਗਤ ਕੋਲੋਂ MLA Karamvir Singh ਘੁੰਮਣ ਵੱਲੋਂ ਦੋ ਹੱਥ ਜੋੜ ਕੇ ਨਾ ਹਾਜ਼ਰੀ ਭਰਨ ਦੀ ਵੀ ਮਾਫੀ ਚਾਹੁੰਦਾ, ਕਿਉਂਕਿ ਅੱਜ ਦੁਪਹਿਰ 12 ਕੁ ਵਜੇ ਦਿੱਲੀ ਤੋਂ ਫੋਨ ਆ ਗਿਆ ਵੀ ਉਹਨਾਂ ਨੇ ਜ਼ਰੂਰੀ ਮੀਟਿੰਗ ਤੇ ਜਾਣਾ ਪਿਆ, ਅੱਜ ਉਹ ਦਿੱਲੀ ਚਲੇ ਗਏ 12 ਵਜੇ, ਇਸ ਕਰਕੇ ਉਹ ਹਾਜ਼ਰੀ ਨਹੀਂ ਲਵਾ ਸਕਦੇ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਨੂੰ, ਸਾਡੇ ਪਰਿਵਾਰ ਨੂੰ ਇਸ ਗੱਲ ਦੀ ਮਾਫੀ ਜ਼ਰੂਰ ਦਿਓਗੇ। ਸੋ ਮੈਂ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ satguru dalip Singh ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਤੁਹਾਡੇ ਕੋਲੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਜਗਮੋਹਨ ਸਿੰਘ ਜੀ ਬੱਬੂ ਘੁੰਮਣ, ਜਿਨ੍ਹਾਂ ਨੇ ਆਪਣੇ ਬਹੁਤ ਹੀ ਅਣਮੁੱਲੇ ਵਿਚਾਰ ਆਪ ਜੀ ਨੂੰ ਪ੍ਰਗਟ ਕੀਤੇ ਹੈ। ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੇ ਨਾਲ ਪੂਜਾ ਰਾਣੀ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ dasuya ਦੇ ਵਿੱਚ, ਜਿੱਥੇ ਕਿ ਅੱਜ ਸਮੂਹ ਨਾਮਧਾਰੀ ਸੰਗਤ ਦੇ ਵੱਲੋਂ dasuya ਵਿੱਚ ਧੰਨ ਧੰਨ ਬਾਬਾ ਸ਼੍ਰੀ satguru dalip Singh ਜੀ ਦਾ 71ਵਾਂ Parkash Purab ਮਨਾਇਆ ਜਾ ਰਿਹਾ ਹੈ ਤੇ ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਜਗਮੋਹਨ ਸਿੰਘ ਬੱਬੂ ਘੁੰਮਣ ਜੀ। ਤਾਂ ਉਹ ਅਸੀਂ ਪੁੱਛਦੇ ਕਿ ਉਹਨਾਂ ਨੂੰ ਕਿ ਪਵਿੱਤਰ ਦਿਹਾੜੇ ਤੇ ਸਭ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ।
ਮੈਂ ਸਭ ਤੋਂ ਪਹਿਲਾਂ dasuya ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਣਾ ਵੀ ਅੱਜ satguru dalip Singh ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਬੜੀ ਧੂਮਧਾਮ ਨਾਲ ਦਸੂਹੇ ਦੀ ਸੰਗਤ ਨਾਮਧਾਰੀ ਪਰਿਵਾਰਾਂ ਦੇ ਨਾਲ ਹੋ ਕੇ ਮਨਾ ਰਹੀ ਹੈ। ਮੈਂ ਦੇਖਿਆ ਵੀ ਸਾਰੀ ਜ਼ਿੰਦਗੀ satguru dalip Singh ਮਹਾਰਾਜ ਜੀ ਨੇ ਆਪਸੀ ਭਾਈਚਾਰਾ ਤੇ ਸਦਭਾਵਨਾ ਦਾ ਜਿਹੜਾ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਈ ਸੀ, ਉਹਦੇ ਵਿੱਚ ਬੜੇ ਕਾਮਯਾਬ ਵੀ ਨੇ ਤੇ ਸਾਨੂੰ ਖੁਸ਼ੀ ਵੀ ਹੁੰਦੀ ਹੈ ਜਦੋਂ ਸਾਰੇ ਹੀ ਇਕੱਠੇ ਹੋ ਕੇ ਅਸੀਂ ਕੋਈ ਵਧੀਆ ਕੰਮ ਕਰਨ ਜਾਂਦੇ ਨੇ ਤੇ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਭਾਈਚਾਰਾ ਤੁਰਦਾ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲਣ ਦਾ ਯਤਨ ਕਰੀਏ ਤਾਂ ਕਿ ਸਾਡਾ ਜੀਵਨ ਜਿਹੜਾ ਉਹ ਸਫਲ ਹੋ ਸਕੇ। ਧੰਨਵਾਦ ਜੀ।
ਬੇਬੇ ਦਲੀਪ ਕੌਰ ਤੇ ਮਹਾਰਾਜ ਵੀਰ ਸਿੰਘ ਦਾ ਜਾਇਆ, ਵੱਡ ਪ੍ਰਤਾਪੀ ਦੇ ਦਿਲ ਦਾ ਟੁਕੜਾ ਸਭ ਦੇ ਦਿਲ 'ਚ ਸਮਾਇਆ। ਮਾਤਾ ਚੰਦ ਕੌਰ ਨੇ ਆਪ ਨੂੰ ਲਾਡਾਂ ਨਾਲ ਪਾਲਿਆ, ਸਤਿਗੁਰ ਜਗਜੀਤ ਨੇ ਹੀਰਾ ਕੌਮ ਦਾ ਰੀਝਾਂ ਨਾਲ ਸੰਭਾਲਿਆ। ਸੋਹਣਾ ਸੁੰਦਰ ਚਿਹਰਾ ਆਪ ਦਾ, ਚਿਹਰਾ ਬੜਾ ਪਿਆਰਾ, ਪੰਥ ਤੋਂ ਨਾ ਵੱਧ ਕੇ ਜਿਨ੍ਹਾਂ ਨੂੰ ਕੁਝ ਵੀ ਹੋਰ ਪਿਆਰਾ। ਉਸ ਦਾ ਜੀਵਨ ਸਫਲਾ ਹੋਇਆ ਜਿਨ੍ਹਾਂ ਹਿੱਸੇ ਦਰਸ਼ਨ ਆਏ ਨੇ।
ਦਰਸ਼ਨ ਕਰ ਲੋ ਭਾਗਾਂ ਵਾਲਿਓ, ਸਤਿਗੁਰੂ ਰਾਮ ਸਿੰਘ ਫਿਰ ਆਏ ਨੇ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਸਤਿਗੁਰ ਦਲੀਪ ਸਿੰਘ ਫਿਰ ਆਏ ਨੇ। ਦਲੀਪ ਸਿੰਘ ਗੱਦੀ ਦਾ ਵਾਰਸ, ਵੱਡ ਪ੍ਰਤਾਪੀ ਜੀ ਦੇ ਬੋਲ, ਉਹਨਾਂ ਦੇ ਹੀ ਬਚਨ ਨੂੰ ਮੰਨ ਕੇ ਸਤਿਗੁਰ ਆਏ ਸਾਡੇ ਕੋਲ। ਸਤਿਗੁਰ ਜਗਜੀਤ ਨੇ ਆਪ ਨੂੰ ਬਾਰਾਬਨੀ ਬਣਾ ਦਿੱਤਾ, ਤੂੰ ਅਗਲਾ ਵਾਰਸ ਗੱਦੀ ਦਾ ਹੁਕਮ ਸੁਣਾ ਦਿੱਤਾ। ਗਊ ਗਰੀਬ ਦੀ ਰੱਖਿਆ ਵੱਲ ਆਪ ਦਾ ਪੂਰਾ ਸੀ ਧਿਆਨ, ਗਰੀਬਾਂ ਦੀ ਪੜ੍ਹਾਈ ਦਾ ਸ਼ੁਰੂ ਕੀਤਾ ਦਾਨ। ਕਲਯੁਗ ਦੀ ਚੱਲਦੀ ਹਨੇਰੀ ਚ ਦੀਵੇ ਸਤਯੁਗ ਦੇ ਜਗਾਏ ਨੇ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਸਤਿਗੁਰੂ ਰਾਮ ਸਿੰਘ ਫਿਰ ਆਏ ਨੇ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਸਤਿਗੁਰ ਦਲੀਪ ਸਿੰਘ ਜੀ ਆਏ ਨੇ। ਉਹ ਕਰਮਾਂ ਵਾਲੇ ਨੇ ਜਿਨ੍ਹਾਂ ਅੱਖੀਂ ਉਹਨਾਂ ਨੂੰ ਵੇਖਿਆ, ਤੇ ਉਹ ਵੀ ਕਰਮਾਂ ਵਾਲੇ ਜਿਨ੍ਹਾਂ ਨੇ ਮੱਥਾ ਟੇਕਿਆ। ਹੈ ਪੰਥ ਨੇ ਅੱਗੇ ਵਧਣਾ ਏਕਤਾ ਨਾਲ, ਉਹਨਾਂ ਸਭ ਨੂੰ ਦੱਸਿਆ ਸੰਗਤ ਜੀ ਰਹਿਣਾ ਸਿੱਖ ਮਰਿਆਦਾ ਨਾਲ। ਊਚ ਨੀਚ ਜਾਤ ਪਾਤ ਨੂੰ ਛੱਡ ਕੇ ਰੱਖੋ ਸਭ ਦਾ ਖਿਆਲ। ਸਤਿਗੁਰ ਨੇ ਬੇੜਾ ਪਾਰ ਹੈ ਲਾਉਣਾ, ਉਹ ਜੱਗ ਨੂੰ ਤਾਰਨ ਆਏ ਨੇ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਸਤਿਗੁਰੂ ਰਾਮ ਸਿੰਘ ਫਿਰ ਆਏ ਨੇ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਸਤਿਗੁਰ ਦਲੀਪ ਸਿੰਘ ਜੀ ਆਏ ਨੇ। ਹਿੰਦੂ ਸਿੱਖ ਏਕਤਾ ਵੱਲ ਸੁਨਹਿਰਾ ਕਦਮ ਵਧਾਇਆ, ਸਭ ਨੂੰ ਉਹਨਾਂ ਪਿਆਰ ਹੀ ਵੰਡਿਆ, ਪਿਆਰ ਹੀ ਉਹਨਾਂ ਕਮਾਇਆ। ਸਿੱਖੋ ਸ਼ਰਧਾ ਦੇ ਨਾਲ ਮੰਗਣਾ, ਸਭ ਨੂੰ ਪਾਠ ਪੜਾਇਆ। ਹੋਵਣ ਦੁੱਖ ਸੁੱਖ ਵਿੱਚ ਅੰਗ ਸੰਗ ਸਹਾਈ, ਸਭਨਾਂ ਦੇ ਸਿਰ ਮਿਹਰ ਬਣਾਈ। ਜਿਨ੍ਹਾਂ ਮੱਥਾ ਉਹਨਾਂ ਨਾਲ ਲਾਇਆ, ਉਹ ਮੁੜ ਕੇ ਬਹੁਤ ਪਛਤਾਏ ਨੇ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਸਤਿਗੁਰੂ ਰਾਮ ਸਿੰਘ ਫਿਰ ਆਏ ਨੇ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਸਤਿਗੁਰ ਦਲੀਪ ਸਿੰਘ ਜੀ ਆਏ ਨੇ। ਕੀ ਹੋਇਆ ਅੱਜ ਸਤਿਗੁਰੂ ਜੀ ਬੈਠੇ ਸੱਤ ਸਮੁੰਦਰੋਂ ਪਾਰ, ਉਹ ਆਵਣਗੇ ਜੀ ਆਵਣਗੇ ਫਿਰ ਵਤਨਾਂ ਨੂੰ ਇੱਕ ਵਾਰ। ਅਸੀਂ ਆਪਸ ਵਿੱਚ ਹੀ ਲੜੀ ਜਾਂਦੇ ਆਂ, ਪੁੰਨਾਂ ਦੀ ਗਿਣਤੀ ਘਟਦੀ ਜਾਂਦੀ, ਪਾਪ ਹੀ ਬਹੁਤੇ ਕਰੀ ਜਾਂਦੇ ਆਂ। ਕਾਹਤੋਂ ਵੱਖੋ ਵੱਖ ਵਿਚਾਰ ਹੋ ਗਏ, ਕਾਹਤੋਂ ਗੁਰੂ ਦੇ ਕਹਿਣੇ ਤੋਂ ਬਾਹਰ ਹੋ ਗਏ। ਜਦੋਂ ਸਭ ਏਕਤਾ ਦੇ ਵੱਲ ਜਾਵਣਗੇ, ਸਤਿਗੁਰ ਦੇ ਕਹਿਣੇ ਵਿੱਚ ਆਵਣਗੇ, ਸਿੱਖੀ ਰੂਹ ਦੇ ਨਾਲ ਨਿਭਾਵਣਗੇ, ਸਤਿਗੁਰੂ ਜੀ ਉਦੋਂ ਆਵਣਗੇ, ਫਿਰ ਵਤਨਾਂ ਦੇ ਵੱਲ ਪਾਵਣਗੇ। ਸਤਿਗੁਰੂ ਰਾਮ ਸਿੰਘ ਫਿਰ ਆਵਣਗੇ, ਸਤਿਗੁਰ ਦਲੀਪ ਸਿੰਘ ਫਿਰ ਆਵਣਗੇ। ਸਤਿ ਸ਼੍ਰੀ ਅਕਾਲ।
ਬਹੁਤ ਸੋਹਣੀ ਕਵਿਤਾ ਇਹਨਾਂ ਨੇ ਬੋਲੀ ਹੈ ਜੀ। ਸੱਚੇ ਪਾਤਸ਼ਾਹ ਕਿਰਪਾ ਕਰਨ।
ਜੋ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਕੋਈ ਬੁਲਾਰਾ ਨਹੀਂ, ਇੱਕ ਆਮ ਜਿਹਾ ਇੱਕ ਵਿਅਕਤੀ ਹਾਂ। ਇਸ ਕਰਕੇ ਮੈਂ ਸ੍ਰੀ ਸਤਿਗੁਰੂ ਦਲੀਪ ਸਿੰਘ ਦੀ ਹਜ਼ੂਰੀ ਵਿੱਚ ਬੈਠੇ ਹੋਏ ਸਾਧ ਸੰਗਤ ਜੀ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਇੱਕ ਗਰੀਬ ਜਿਹੇ ਬੰਦੇ ਦੇ ਗ੍ਰਹਿ ਵਿਖੇ ਆਣ ਕੇ ਚਰਨ ਪਾਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਈ ਹੋਈ ਸਾਧ ਸੰਗਤ ਦਾ ਬਹੁਤ ਹੀ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ ਤੋਂ, ਜਥੇਦਾਰ ਗੁਰਦੀਪ ਸਿੰਘ ਜੀ ਤੋਂ ਕੀਰਤਨ ਸ਼ਰਵਣ ਕੀਤਾ ਹੈ। ਸਾਧ ਸੰਗਤ, ਸਾਡੇ ਸਤਿਗੁਰੂ ਜੀ ਦੇ ਬਹੁਤ ਪਿਆਰੇ ਜਥੇਦਾਰ ਨੇ, ਸ਼੍ਰੋਮਣੀ ਜਥੇਦਾਰ ਨੇ ਸਾਡੇ। ਮਨ ਤੇ ਨਹੀਂ ਸੀ ਕਰਦਾ ਕਿ ਉਹਨਾਂ ਨੂੰ ਇੰਨੀ ਜਲਦੀ ਹਟਾਈਏ, ਪਰ ਸੰਗਤ ਸਾਡੀ ਜਿਹੜੀ ਹੈ ਨਾ, ਬਹੁਤ ਕਾਹਲੀ ਪੈ ਜਾਂਦੀ ਹੈ। ਆਹ ਸਮਾਂ ਨਹੀਂ ਮਿਲਣਾ, ਹੋਰ ਤਾਂ ਸਾਰਾ ਕੁਝ ਮਿਲ ਜਾਣਾ ਸਾਧ ਸੰਗਤ। ਪਰ ਜਦੋਂ ਸੰਗਤ ਦੇ ਵਿੱਚ ਹਲਚਲ ਹੁੰਦੀ ਹੈ ਨਾ, ਤੇ ਇੰਨਾ ਵਧੀਆ ਜਥੇਦਾਰ ਲੱਗਾ ਹੋਵੇ, ਤੇ ਫੇਰ ਸੰਗਤ ਨੂੰ ਆਪ ਹੀ ਸੋਚਣਾ ਚਾਹੀਦਾ, ਕਿਉਂਕਿ ਇਹ ਜਿਹੜਾ ਮੌਕਾ ਹੈ ਅੱਜ satguru dalip Singh ਸੱਚੇ ਪਾਤਸ਼ਾਹ ਜੀ ਦਾ ਜਿਹੜਾ Parkash Purab ਦਾ, ਇਹ ਬਹੁਤ ਹੀ ਠਾਠਾਂ ਮਾਰਦਾ ਇਕੱਠ ਹੈ। ਔਰ ਮੈਂ ਸਾਡੇ ਵਿੱਚ ਰੂਬਲ ਸਿੰਘ, ਹਰਦੀਪ ਸਿੰਘ, ਦਰਸ਼ਨ ਸਿੰਘ ਭਟੂਰੇ ਤੋਂ ਭਰਾ ਤੋਂ ਸੰਗਤ ਲੈ ਕੇ ਆਏ ਨੇ, ਬੱਸ ਲੈ ਕੇ ਆਏ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਸਤਿਗੁਰੂ ਜੀ ਜਾਣੀ ਜਾਣਦੇ, ਜੇ ਮੈਂ ਨਾਮ ਲਵਾਂ ਤੇ ਬਹੁਤ ਸਮਾਂ ਲੱਗੇਗਾ। ਸੰਤ ਗੁਰਮੁਖ ਸਿੰਘ ਜੀ ਆਏ ਨੇ ਸਾਡੇ 'ਚ, ਉਹਨਾਂ ਤੇ ਬਹੁਤ ਸਤਿਗੁਰੂ ਜੀ ਦੀ ਕਿਰਪਾ ਹੈ। ਮੈਂ ਹੁਣ ਨਾਂ ਲਵਾਂ ਕੁਲਵਿੰਦਰ ਸਿੰਘ ਜੀ, ਸਾਡੇ ਭਲਵਾਨ ਜੀ, ਗੜਦੀਵਾਲ ਤੋਂ ਨਰਿੰਦਰ ਕੌਰ ਜੀ ਪ੍ਰਧਾਨ, ਤੇ ਬਟਾਲੇ ਤੋਂ ਵੀ ਬਹੁਤ ਸਾਰੀ ਸੰਗਤ ਆਈ ਹੈ, ਉਹ ਸਾਰੀ ਸੰਗਤ ਦਾ ਬਹੁਤ ਧੰਨਵਾਦ। ਮਹਿੰਦਰ ਸਿੰਘ ਜੀ ਗੜਦੀਵਾਲ ਵਾਲੇ, ਉਹ ਵੀ ਸੰਗਤ ਲੈ ਕੇ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਸਾਡੇ ਵਿੱਚ ਪ੍ਰਭਜੋਤ ਸਿੰਘ ਜੀ ਇੰਸਪੈਕਟਰ ਸਾਹਿਬ ਬਟਾਲਾ ਤੋਂ ਆਏ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ।
ਸਾਧ ਸੰਗਤ, ਬਹੁਤ ਮਨ ਨੂੰ ਅੱਜ ਇਸ ਗੱਲ ਦਾ ਚਾਅ ਹੈ ਕਿ ਅਸੀਂ ਆਪਣੇ ਪਿਆਰੇ ਸਤਿਗੁਰੂ ਜੀ ਦਾ ਅੱਜ Parkash Purab ਇਕੱਠੇ ਹੋ ਕੇ ਮਨਾ ਰਹੇ ਹਾਂ ਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਸਾਧ ਸੰਗਤ, ਹੁਣ ਸਾਡੇ ਵਿੱਚ ਸੰਤ ਗੁਰਮੁਖ ਸਿੰਘ ਜੀ ਆਏ ਨੇ, ਉਹ 5 ਮਿੰਟ ਹੈ ਤੇ 5 ਮਿੰਟ ਕਹਿਣਾ ਤੇ ਵੈਸੇ ਔਖਾ ਹੀ ਮੈਨੂੰ ਲੱਗਦਾ, ਕਿਉਂਕਿ ਬੜੇ ਵਿਦਵਾਨ ਨੇ, ਬਹੁਤ ਵਧੀਆ ਨੇ। ਤੇ ਸਾਡੇ ਬਿੱਟੂ ਜੀ ਮੁਕੇਰੀਆਂ ਤੋਂ ਆਏ ਨੇ, ਮੇਰੇ ਕੋਲ ਬੜੇ ਲੱਗੇ ਲੁਕੇ ਨੇ ਨਾ ਉਹ। ਹਾਂ, ਤੇ ਕਲਸੀ ਸਾਹਿਬ ਆਏ ਨੇ, ਬਹੁਤ ਹੀ ਧੰਨਵਾਦ ਉਹਨਾਂ ਦਾ। ਸ਼ਕਤੀ ਸਿੰਘ ਹੋਰੀ ਆਏ ਨੇ, ਤੇ ਸ਼ਕਤੀ ਸਿੰਘ ਹੋਰਾਂ ਦਾ ਇੱਕ ਹੋਰ ਮੈਂ ਭੁੱਲ ਨਾ ਜਾਵਾਂ, ਇਹਨਾਂ ਨੇ ਕ੍ਰਿਸ਼ਨ ਜਨਮ ਅਸ਼ਟਮੀ ਹੈ ਸ਼ਾਇਦ 26 ਤਰੀਕ ਨੂੰ, ਉਹ ਦਿਨ ਸ਼ਾਇਦ ਆ ਦਿਨ ਕੱਢ ਲਿਓ ਕਿਹੜਾ ਬਣਦਾ ਹੈ। ਅੱਜ ਜਿੰਨੀ ਗਾਹ ਸੰਗਤ ਹੈ ਨਾ ਅੱਜ ਸਾਡੀ ਇਕੱਠੀ ਹੋਈ, ਸਾਰਿਆਂ ਨੇ ਉੱਥੇ ਜਾਣਾ। ਤੇ ਰਾਤ ਇਹਨਾਂ ਦਾ ਪ੍ਰੋਗਰਾਮ 9 ਤੋਂ 12 ਤੱਕ ਹੈ। ਤੇ ਸ਼ਕਤੀ ਸਿੰਘ ਦੇ ਘਰ ਪਿੰਡ ਆਸਪੁਰ, ਪਿੰਡ ਆਸਪੁਰ ਸ਼ਕਤੀ ਸਿੰਘ ਦਾ, ਕਿਉਂਕਿ ਸ਼ਕਤੀ ਸਿੰਘ ਦਾ ਨਾਂ ਹੀ ਐਸਾ ਕਿ ਆਸਪੁਰ ਨੂੰ ਸਾਰੇ ਲੋਕ ਜਾਣਦੇ ਨੇ, ਸੰਗਤ ਜਾਣਦੀ ਹੈ। ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਹ ਧਿਆਨ ਰੱਖਣਾ ਸਾਧ ਸੰਗਤ। ਹੁਣ ਮੈਂ ਸੰਤ ਗੁਰਮੁਖ ਸਿੰਘ ਜੀ ਭਈਆ ਬੜਨਾ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਰੱਖਣਗੇ, ਉਹਨਾਂ ਦੇ ਵਿਚਾਰ ਸ਼ਰਵਣ ਕਰੋ।
Satguru Dalip Singh ji ਕਹਿੰਦੇ ਨਾ ਵੀ ਆਪਾਂ ਹਰ ਇੱਕ ਚੀਜ਼ 'ਚ ਅੱਗੇ ਆਓ, ਗੇਮ 'ਚ ਅੱਗੇ ਆਓ। ਇਹ ਤੁਹਾਡੇ ਸਾਹਮਣੇ ਖੜੇ ਆ, ਸਰੀਰ ਤੋਂ ਦੇਖਣ ਤੋਂ ਵੀ ਪਤਾ ਲੱਗਦਾ ਹੈ ਬਾਕਸਿੰਗ ਦੇ ਬਹੁਤ ਤਗੜੇ ਪਲੇਅਰ ਸੀ, ਆਪਣੇ ਵੇਟ ਦੇ ਵਿੱਚ ਲੜਦੇ ਰਹੇ ਆ। ਤਕਰੀਬਨ ਸਾਡੇ ਹੁੰਦੀ ਫੌਜ ਦੇ ਵਿੱਚ ਸਰਵਿਸ ਜਾਂ ਕਮਾਂਡ, ਉਹਦੇ ਵਿੱਚੋਂ ਹਰ ਵਾਰ ਵਿਨਰ ਰਹੇ ਸੀ। ਜਿਹੜਾ ਵੀ ਇਹਨਾਂ ਦੇ ਨਾਲ ਪਲੇਅਰ ਬਾਕਸਿੰਗ ਲੜਦਾ ਸੀ, ਉਹਨੂੰ ਪਤਾ ਲੱਗਦਾ ਸੀ ਵੀ ਮੇਰੀ ਮੋਹਨ ਸਿੰਘ ਦੇ ਨਾਲ ਫਲਾਈਟ ਆ। ਉਹ ਨਾਕਆਊਟ, ਪਹਿਲੀ ਤਾਂ ਗੱਲ ਉਹ ਨਾਕਆਊਟ ਇਹਨੂੰ ਇਹ ਕਰ ਦਿੰਦੇ ਸੀ ਉਹਨੂੰ, ਨਹੀਂ ਤੇ ਉਹ ਮੈਦਾਨ ਛੱਡ ਕੇ ਆਪਣਾ ਦੂਜੇ ਵੇਟ ਦੇ ਵਿੱਚ ਜਾ ਕੇ ਲੜਦਾ ਸੀ। ਲੇਕਿਨ ਹਰ ਵਾਰ ਵਿਨਰ ਰਹੇ ਆ ਤੇ ਬਹੁਤ ਤਗੜੇ ਇਹਨਾਂ ਦਾ। ਜਿੱਥੇ ਬਾਕਸਿੰਗ ਇੱਕ ਜਾਂਦਾ ਸੀ ਨਾ, ਤਕਰੀਬਨ ਇਹਨਾਂ ਦਾ ਅਗਲਾ ਬੰਦਾ ਪਸਲੀਆਂ ਦੀ ਉਹਨਾਂ ਦੇ ਟੁੱਟ ਜਾਂਦੀਆਂ ਸੀ ਮਤਲਬ, ਜਾਂ ਨਾਕਆਊਟ ਹੋ ਕੇ ਇਹਨਾਂ ਨਾਲ ਦੁਬਾਰਾ ਖੇਲ ਨਹੀਂ ਸਕਦਾ। ਇੰਨੀ ਕਿਰਪਾ ਸੀ ਸੱਚੇ ਪਾਤਸ਼ਾਹ ਦੀ ਉੱਤੇ। ਆਪਣੀ ਇਹਨਾਂ ਨੇ ਬਹੁਤ ਵਧੀਆ ਨੌਕਰੀ ਕੀਤੀ ਹੈ ਬਹੁਤ ਇਮਾਨਦਾਰੀ ਨਾਲ। ਉਸ ਤੋਂ ਬਾਅਦ ਫਿਰ ਇੱਕ ਸਿੱਖੀ ਦੇ ਵਿੱਚ ਆ ਗਏ ਪਿਓਰ, ਤੇ ਆਪਣੇ ਜਾਪਰ ਜੋਬ ਚੱਲਦਾ ਰਿਹਾ ਤਕਰੀਬਨ 18 ਦੇ ਵਿੱਚ। ਇਹ ਲਗਾਤਾਰ ਸਵਾ ਮਹੀਨਾ 40 ਦਿਨ ਲਗਾਤਾਰ ਇਹ 4 ਵਜੇ ਉੱਠ ਕੇ ਇਸ਼ਨਾਨ ਕਰਕੇ ਉੱਥੇ ਪਹੁੰਚਦੇ ਹੁੰਦੇ ਸੀ। ਆਪਣੀ ਡਿਊਟੀ ਵੀ ਕਰਦੇ ਸੀ, ਆਪਣੇ ਜਿਹੜਾ ਕੰਮ ਕਾਰ, ਫਿਰ ਵੀ ਜਾ ਕੇ ਸਤਿਗੁਰੂ ਇਹਨੂੰ ਇੰਨਾ ਯਾਦ ਕਰਦੇ ਸੀ। ਬਹੁਤ ਸ਼ਰਧਾਵੰਦ ਸਿੱਖ ਏ, ਆਪਣੇ ਪਰਿਵਾਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਰਹਿ ਰਹੇ ਆ ਤੇ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਹਰ ਇੱਕ ਗੇਮ ਦੇ ਵਿੱਚ ਜਿੱਦਾਂ ਇਹਨਾਂ ਨੇ ਪੂਰਾ ਰਿਕਾਰਡ ਇਹਨਾਂ ਨੇ ਬਣਾਇਆ ਸੀ ਆਪਣੇ, ਮਤਲਬ ਵੀ ਬਹੁਤ ਵਧੀਆ ਇਹਨਾਂ ਦੇ ਉੱਤੇ ਸੱਚੇ ਪਾਤਸ਼ਾਹ ਦੀ ਕਿਰਪਾ ਆ। ਤੇ ਅਸੀਂ ਅਰਦਾਸ ਕਰਦੇ ਹਾਂ ਵੀ ਪਾਤਸ਼ਾਹ ਜੀ ਇੱਦਾਂ ਇਹਨਾਂ ਦਾ ਅਗਾਂਹ ਵੀ ਸਾਰੇ ਕਿਰਪਾ ਕਰਦੇ ਰਹਿਣ, ਚੜ੍ਹਦੀਆਂ ਕਲਾ ਦੇ ਵਿੱਚ ਰੱਖਣ, ਪਰਿਵਾਰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਤੇ ਨਿਵਾਜੀ ਸਾਧ ਸੰਗਤ ਜੀਓ, ਜਿੱਥੇ ਆਪ ਸਭ ਨੂੰ ਸ਼੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਇਸ 71ਵੇਂ Parkash Purab ਦੀਆਂ ਜਿੱਥੇ ਲੱਖ ਲੱਖ ਵਧਾਈਆਂ ਨੇ, ਮੈਂ ਸਮਝਦਾ ਕਿ ਆਪ ਕਾਫੀ ਸਮੇਂ ਤੋਂ ਲੈ ਕੇ ਤੇ ਇੱਥੇ ਪੰਡਾਲ ਦੇ ਵਿੱਚ ਆਪ ਸਭ ਨੇ ਦਰਸ਼ਨ ਦਿੱਤੇ ਨੇ, ਬੈਠ ਕੇ ਜਥੇਦਾਰਾਂ ਦੇ ਪਾਸੋਂ ਗੁਰੂ ਕਾ ਹਰਜਸ ਸਰਵਣ ਕੀਤਾ ਹੈ। ਔਰ ਸਭ ਤੋਂ ਮੈਂ ਜ਼ਿਆਦਾ ਧੰਨਵਾਦ ਤੇ ਜ਼ਿਆਦੀਆਂ ਵਧਾਈਆਂ ਦੇਣਾ ਵਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਬਹੁਤ ਹੀ ਸਤਿਕਾਰਯੋਗ ਸੰਤ ਕੁਲਦੀਪ ਸਿੰਘ ਜੀ, ਉਹਨਾਂ ਦਾ ਸਮੂਹ ਸਾਰਾ ਪਰਿਵਾਰ ਹੀ, ਦੇਖੋ ਕੋਈ ਕੰਮ ਕਹਿ ਲੈਣਾ, ਉਹਦੀ ਵਿਉਂਤਬੰਦੀ ਬਣਾਉਣੀ, ਤੁਹਾਨੂੰ ਸਾਰਿਆਂ ਨੂੰ ਇਕੱਤਰ ਕਰਕੇ ਮੇਰੇ ਖਿਆਲ 15-20 ਦਿਨ ਤੋਂ ਪਹਿਲਾਂ ਉਹ ਲੱਗੇ ਨੇ ਤੇ ਕੱਲੇ ਕੱਲੇ ਨੂੰ ਫੋਨ ਕਰਕੇ ਉਹ ਸੱਦਣਾ, ਤੇ ਮਨ ਦੇ ਵਿੱਚ ਚਾਅ ਹੁੰਦਾ ਕਿ ਆਓ ਬਈ ਭਾਈ ਰਲ ਮਿਲ ਕੇ ਅਸੀਂ ਆਪਣੇ ਸਤਿਗੁਰੂ ਦਾ Parkash Purab ਮਨਾਈਏ। ਇਹ ਪਰਿਵਾਰ ਜਿੱਥੇ ਵਧਾਈ ਦਾ ਪਾਤਰ ਏ, ਬੜੇ ਤਰੀਕਿਆਂ ਦੇ ਨਾਲ ਸਾਰੀ ਦੁਨੀਆ ਮਨਾਉਂਦੀ ਹੈ ਆਪੋ ਆਪਣੇ, ਜਿੱਥੇ ਜੋ ਕੋਈ ਮੰਨਦਾ ਉਹ ਉੱਥੇ ਉਹਨੂੰ ਮੰਨਦਾ ਤੇ ਉਹ ਮਨਾਉਂਦਾ ਵੀ ਆਪਣੇ ਤਰੀਕੇ ਦੇ ਨਾਲ। ਪਰ ਕਹਾਣੀਆਂ ਬੇਬਾਣੀਆਂ ਪੁੱਤ ਸਪੁਰਦ ਕਰੇ ਨੇ। ਅਸੀਂ ਆਪਣੇ ਗੁਰੂ ਦਾ, ਆਪਾਂ ਆਪਣੇ ਗੁਰੂ ਦਾ ਹਰਜਸ ਕਰਨਾ ਹੈ, ਆਪਾਂ ਉਹਦੀ ਸੋਭਾ ਕਰਨੀ ਹੈ। ਗੁਰੂ ਜਿਹੜਾ ਹੁੰਦਾ ਜਦੋਂ ਧਰਤੀ ਤੇ ਆਉਂਦਾ, ਉਹ ਸਭਨਾਂ ਦਾ, ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ। ਸਤਿਗੁਰੂ ਸਾਰਿਆਂ ਦਾ ਵਾਸਤੇ ਆਉਂਦਾ ਹੈ ਔਰ ਜਿਹੜਾ ਉਹਨੂੰ ਮੰਨਦਾ ਹੈ ਉਹ ਕਰਮਾਂ ਵਾਲਾ, ਉਹਦੇ ਭਾਗ ਚੰਗੇ ਹੁੰਦੇ ਨੇ, ਉਹ ਮੰਨਦੇ ਨੇ। ਔਰ ਤੁਸੀਂ ਜਿੱਥੇ 4 ਵਜੇ ਤੋਂ ਲੈ ਕੇ ਗੁਰੂ ਦੀਆਂ ਸਿਫਤਾਂ ਸੁਣੀਆਂ ਨੇ, ਸਤਿਗੁਰੂ ਦੀ ਸਿਫਤ ਕਹਿਣ ਕਥਨ ਤੋਂ ਬਾਹਰ ਹੀ ਹੈ। ਕਿਸੇ ਲਿਖਾਰੀ ਨੇ ਲਿਖਿਆ ਕਿ ਮੇਰੇ ਗੁਰੂ ਦੀ ਸਿਫਤ ਨਾ ਲਿਖੀ ਜਾਵੇ, ਸੱਤਾਂ ਸਮੁੰਦਰਾਂ ਦੀ ਭਾਵੇਂ ਸ਼ਾਹੀ ਹੋਵੇ, ਹਰਸ਼ ਫਰਸ਼ ਬਣ ਜਾਣ ਕਾਗਜ਼, ਇਹਨਾਂ ਉੱਪਰ ਨਾ ਪੂਰੀ ਲਿਖਾਈ ਜਾ। ਉਹ ਕਹਿੰਦੇ ਇਹਨਾਂ ਉੱਪਰ ਨਾ ਪੂਰੀ ਲਿਖਾਈ ਹੋਵੇ, ਅਲਮਸਤ ਨਾ ਉਸ ਦੀ ਸਿਫਤ ਮੁੱਕੇ, ਤੇ ਜਿਹਦੀ ਸਿਫਤ ਧੁਰ ਤੋਂ ਬਣ ਕੇ ਆਈ ਹੋਵੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਇਹ ਆਪਣੇ ਮੁਖਾਰਬੰਦ ਚ ਜਦੋਂ ਇਹ ਕਹਿ ਹੀ ਦਿੱਤਾ ਕਿ ਇਹ ਸਤਿਗੁਰੂ ਜਿਹੜੇ ਠਾਕੁਰ ਦਲੀਪ ਸਿੰਘ ਇਹ ਆਉਂਦੇ ਨਹੀਂ ਸੀ, ਮੈਂ ਦਰਗਾਹ ਦੇ ਵਿੱਚੋਂ ਧੱਕੇ ਨਾਲ ਲੈ ਕੇ ਆਇਆ। ਉਹ ਅਕਾਲ ਪੁਰਖ ਜੋ ਮਰਜ਼ੀ ਕਹਿ ਲਈਏ ਸਤਿਗੁਰੂ ਨੂੰ, ਉਹ ਧਰਤੀ ਤੇ ਆਉਂਦਾ ਹੈ ਗੁਰੂ। ਉਹ ਜਦੋਂ ਉਹਨਾਂ ਦਾ ਸਮਾਂ ਹੁੰਦਾ, ਜਿੰਨੇ ਸਤਿਗੁਰੂ ਆਏ ਪਿੱਛੇ, ਉਹ ਆਪੋ ਆਪਣੇ ਸਮੇਂ ਦੇ ਨਾਲ ਮਰਜ਼ਾਦਾ ਬੰਨ੍ਹ ਕੇ ਗਏ। ਔਰ satguru dalip Singh ਸੱਚੇ ਪਾਤਸ਼ਾਹ ਵੀ ਇਹ ਦਾਅਵੇ ਦੇ ਨਾਲ ਇਹ ਕਹਿੰਦੇ ਨੇ, ਜਦੋਂ ਵੀ ਕੋਈ ਮਰਜ਼ਾਦਾ ਚਲਾਉਂਦੇ ਨੇ ਔਰ ਨਾਲ ਹੀ ਉਹ ਇਹ ਗੱਲ ਕਹਿੰਦੇ ਨੇ ਕਿ ਮੈਨੂੰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਹੁਕਮ ਹੋਇਆ ਪਿੱਛੋਂ ਆਹ ਕੰਮ ਕਰਨ ਦਾ, ਤੇ ਮੈਂ ਉਹਨਾਂ ਦੇ ਹੁਕਮ ਦੇ ਨਾਲ ਇਹ ਕੰਮ ਕਰ ਰਿਹਾ ਵਾਂ। ਸਤਿਗੁਰੂ ਰਾਮ ਸਿੰਘ ਦੇ ਹੁਕਮ ਦੇ ਨਾਲ ਉਹ ਜਿੰਨੀਆਂ ਮਰਜ਼ਾਦਾ ਸਾਨੂੰ ਦੇ ਰਹੇ ਨੇ, ਸਾਡੇ ਉੱਤੇ ਪਰਉਪਕਾਰ ਕਰ ਰਹੇ ਨੇ। ਔਰ ਤੁਸੀਂ ਜਥੇਦਾਰ ਜੀ ਕੋਲੋਂ ਸਰਵਣ ਕੀਤੇ ਕਿ ਕਿੰਨੇ ਕੁ ਗਰੀਬਾਂ ਦੇ ਕਿੰਨੇ ਕੁ ਪਰਉਪਕਾਰ ਕਰ ਰਹੇ ਨੇ। ਔਰ ਸਤਿਗੁਰੂ ਜਿਹੜਾ ਆਉਂਦਾ ਹੈ ਉਹ ਗਊ ਤੇ ਗਰੀਬ ਵਾਸਤੇ, ਗਊ ਤੇ ਗਰੀਬ ਦੀ ਰਾਖੀ। ਅੱਜ ਵੀ ਜੇ ਉਹ ਇਹੋ ਹੀ ਉਹਨਾਂ ਦਾ ਹੁਕਮ ਹੈ ਕਿ ਜੇ ਲੋੜ ਅਨੁਸਾਰ ਅੱਜ ਗਰੀਬਾਂ ਦੇ ਬੱਚਿਆਂ ਨੂੰ ਮੁਫਤ ਵਿੱਦਿਆ ਦੇਵੋ, ਕਿਉਂਕਿ ਵਿੱਦਿਆ ਦਾ ਦਾਨ ਜਿਹੜਾ ਹੈ ਉਹ ਸਾਰਿਆਂ ਨਾਲੋਂ ਵੱਡਾ ਦਾਨ ਹੈ। ਇਹ ਵਿੱਦਿਆ ਜਿਹਦੇ ਕੋਲ ਵੀ ਆ ਜਾਏਗੀ, ਉਹ ਸਾਰੀ ਉਮਰ ਉਹਦੇ ਕੋਲ ਇਹ ਜਿਹੜਾ ਉਹ ਨਹੀਂ ਰਹਿ ਸਕਦਾ, ਉਹ ਨਹੀਂ ਕਿਤੇ ਹੋਰ ਥਾਂ, ਸਾਰੀ ਉਮਰ ਉਹ ਬੰਦਾ ਆਪਣੇ ਆਪ ਤੇ ਡਿਪੈਂਡ ਹੋਊਗਾ, ਕਿਸੇ ਤੇ ਡਿਪੈਂਡ ਨਹੀਂ ਹੋਏਗਾ। ਇਹ ਜਿਹਦੇ ਕੋਲ ਵਿੱਦਿਆ ਆ ਗਈ, ਜਿਹਦੇ ਕੋਲ ਪੜ੍ਹਾਈ ਆ ਗਈ, ਜਿਹਦੇ ਕੋਲ ਇਹ ਗੁਣ ਆ ਗਏ। ਇਸ ਕਰਕੇ ਇਹ ਸਤਿਗੁਰੂ ਪਰਉਪਕਾਰੀ, ਪਰਉਪਕਾਰੀ ਸਤਿਗੁਰੂ ਦੁਨਿਆਵੀ ਤੌਰ ਦੇ ਉੱਤੇ ਤੇ ਸਾਡੇ ਸਾਰਿਆਂ ਦੇ ਉੱਤੇ ਕਿੰਨੇ ਕੁ ਉਹਨਾਂ ਨੇ ਪਰਉਪਕਾਰ ਕੀਤੇ ਨੇ।
ਸਾਰਿਆਂ ਦਾ ਹੀ ਧੰਨਵਾਦ। ਸਭ ਨੂੰ ਜੀ ਆਇਆਂ। ਇਤਿਹਾਸ ਬੋਲਦੇ ਆ, ਗੁਰਬਾਣੀ ਦਾ ਕੀਰਤਨ ਕਰਦੇ ਆ, ਕੋਈ ਵਾਧਾ ਘਾਟਾ ਹੋ ਗਿਆ ਹੋਵੇ ਸਤਿਗੁਰੂ ਜੀ ਬਖਸ਼ਿੰਦ ਹਨ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਤੇ ਸੋਹੇ ਬੰਕ ਦਵਾਰ, ਸਗਲਾ ਬਨਹਰਾ, 16 ਕਲਾ ਸੰਪੂਰਨ ਫਲਿਆ, ਅੰਤ ਕਲਾ ਹੋਏ ਠਾਕੁਰ ਜਣਿਆ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਲਾਲਾ ਉਹ ਜੀ ਸਭ ਕੁਝ ਪਾਇਆ ਏ, ਤੇਰੇ ਤੇ ਪਿਆ ਉਹਨਾਂ ਸਭ ਕੁਝ ਪਾਇਆ ਏ। ਰੋਜ਼ ਕਹਿੰਦੇ ਸਿਮਰਨ ਕਰਦਾ ਸਾਂ ਮਾਲਾ ਜਿਹੜੀ, ਮੈਂ ਮਾਲਾ ਫੇਰ ਫੇਰ ਕੇ ਨਾ ਉਹੀ ਮਾਲਾ ਜਾ ਕੇ ਤੇ ਗਾਂ ਦੇ ਗਲ 'ਚ ਪਾਤੀ। ਇਹ ਸ਼ਰਧਾ ਦੀ ਗੱਲ ਹੈ ਨਾ। ਕਹਿੰਦੇ ਨੇ ਮੈਂ ਗਾਂ ਦੇ ਗਲ 'ਚ ਪਾਤੀ ਤੇ ਨਾਲ ਹੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੈਂ ਤੇਰੇ ਗਲ 'ਚ ਮਾਲਾ ਪਾਤੀ, ਹੁਣ ਤੂੰ ਜਾਣ। ਕਹਿਣ ਲੱਗੇ ਮੈਂ ਦਵਾਈ ਨਹੀਂ ਦਿੱਤੀ, ਮੁੜ ਕੇ ਮੇਰੀ ਗਾਂ ਸਾਰੀ ਅੱਜ ਤੱਕ ਨਹੀਂ ਉਹ ਗਾਂ ਜਿਹੜੀ ਪੀਤੀ। ਇਹ ਜਿਨ੍ਹਾਂ ਨੇ ਸਿਦਕ ਰੱਖਿਆ, ਆਓ ਪੰਕਤੀ ਕਹਿ ਕੇ ਤੇ ਸਮਾਪਤ ਕਰਦੇ ਹਾਂ। ਪ੍ਰਥਮ ਭਗਉਤੀ ਸਿਮਰ ਕੈ ਸਤਿਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰੀਐ। ਘਰ ਨੌ ਨਿਧ ਆਵੈ ਧਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਕੇ ਦਾਤੇ, ਦੁਸ਼ਟ ਦਮਨ ਧਰਮ ਦੇ ਰਾਖੇ, ਵਿੱਦਿਆ ਦੇ ਦਾਤੇ ਸਭ ਥਾਈਂ ਹੋਏ ਸਹਾਇ। ਸ੍ਰੀ ਸਤਿਗੁਰੂ ਬਾਲਕ ਸਿੰਘ ਸਿਮਰੀਐ, ਧਰਮ ਦਾ ਮਾਰਗ ਦੀਆ ਬਤਾਇਆ ਅਕਾਲ ਪੁਰਖ ਸ੍ਰੀ ਸਤਿਗੁਰੂ ਰਾਮ ਸਿੰਘ ਬੱਧੇ ਜਮਾਂ ਤੋਂ ਲਿਆ ਛਡਾਏ ਜੋਤ ਕਾ ਜਾਮਾ। ਸ੍ਰੀ ਸਤਿਗੁਰੂ ਹਰੀ ਸਿੰਘ ਸਿਮਰੀਐ, ਟੁੱਟੀ ਸਿੱਖੀ ਲਈ ਮਿਲਾਇਆ ਅਟਲ ਪ੍ਰਤਾਪੀ ਵੱਡੇ ਪ੍ਰਤਾਪ ਵਾਲੇ। ਸਤਿਗੁਰੂ ਪ੍ਰਤਾਪ ਸਿੰਘ ਸਿਮਰੀਐ, ਜਿਨ੍ਹਾਂ ਕਲਯੁਗ ਵਿੱਚ ਸੁੱਚ ਸੋਧ ਨਾਮ ਬਾਣੀ ਦਾ ਪ੍ਰਵਾਹ ਦਿੱਤਾ ਚਲਾਏ। ਹਾਜ਼ਰ ਨਾਜ਼ਰ ਪਹਿਰੇ ਦੇ ਮਾਲਕ ਧੰਨ ਸ੍ਰੀ ਸਤਿਗੁਰੂ ਜਗਜੀਤ ਸਿਮਰੀਐ, ਜਨਮ ਮਰਨ ਦੁਖ ਜਾਏ। ਸਤਿਗੁਰੂ ਮਾਤਾ ਮਾਤਾ ਚੰਦ ਕੌਰ ਜੀ, ਜਿਨ੍ਹਾਂ ਦੀ ਮਹਿਮਾ ਕਹੀ ਨਾ ਜਾਏ, ਹਾਜ਼ਰ ਨਾਜ਼ਰ ਪਹਿਰੇ ਦੇ ਮਾਲਕ ਅਕਾਲ ਪੁਰਖ ਅੰਤਰਜਾਮੀ ਧੰਨ ਧੰਨ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਸਭ ਥਾਈਂ ਹੋਵੋ ਸਹਾਇ। ਸ੍ਰੀ ਸਤਿਗੁਰੂ ਜੀ ਸਭ ਥਾਈਂ ਹੋਵੋ ਸਹਾਇ। ਸਤਿਗੁਰੂ ਜੀ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, 80 ਸ਼ਹੀਦ, ਬੇਅੰਤ ਸ਼ਹੀਦਾਂ ਦੀ ਕਮਾਈ ਵੱਲ ਧਿਆਨ ਧਰ ਕੇ ਆਪ ਜੀ ਕਾ ਪਵਿੱਤਰ ਨਾਮ ਚਿੱਤ ਆਵੇ। ਸੱਚੇ ਪਾਤਸ਼ਾਹ ਅਸੀਂ ਸਦਾ ਭੁੱਲਣਹਾਰ ਜੀਵ ਆਪ ਜੀ ਸਦਾ ਬਖਸ਼ਿੰਦ ਪਿਤਾ ਹੋ। ਦਰੋਂ ਘਰੋਂ ਸਿੱਖੀ ਸਿਦਕ ਬਖਸ਼ੋ, ਬੇਮੁਖ ਹੋ ਕੇ ਨਾ ਮਰੀਏ ਪਾਤਸ਼ਾਹ। ਧਰਤੀ ਤੇ ਧਰਮ ਵਰਤਾਓ, ਮਹਾਮਲੇਛ ਦਾ ਨਾਸ ਕਰੋ, ਆਪਣੇ ਸੰਤ ਖਾਲਸੇ ਦਾ ਪ੍ਰਕਾਸ਼ ਕਰੋ। ਗਊ ਗਰੀਬ ਦੇ ਕਸ਼ਟ ਕੋ ਦੂਰ ਕਰੋ, ਕੁੱਲ ਸ੍ਰਿਸ਼ਟੀ ਤੇਰਾ ਨਾਮ ਜਪੇ, ਦੁੱਖ ਕਿਸੇ ਨੂੰ ਕੋਈ ਹੋਵੇ ਨਾ। ਦੀਨਾਂ ਬੰਧੂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਧੰਨ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ, ਸਾਡੀ ਆਪ ਪ੍ਰਾਰਥਨਾ ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਸਾਡਾ ਧਰਮ ਤੇ ਸਿਦਕ ਬਣਿਆ ਰਹੇ। ਧੰਨ ਧੰਨ ਸਤਿਗੁਰੂ ਨਾਨਕ ਦੇਵ, ਸਤਿਗੁਰੂ ਗੋਬਿੰਦ ਸਿੰਘ, ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਧੰਨ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ, ਆਪ ਜੀ ਦੀ ਕਿਰਪਾ, ਆਪ ਜੀ ਦੀ ਮਿਹਰ ਸਦਕਾ ਆਪ ਜੀ ਦੇ ਚਰਨਾਂ ਦਾ ਓਟ ਤੇ ਆਸਰਾ ਲੈ ਕੇ ਆਪ ਜੀ ਦੇ ਘਰ ਦਰ ਦੇ ਸੇਵਕ ਸੰਤ ਕੁਲਦੀਪ ਸਿੰਘ ਜੀ, ਬੀਬੀ ਕੁਲਵੰਤ ਕੌਰ ਜੀ, ਜਥੇਦਾਰ ਸਵਰਗਵਾਸੀ ਜਥੇਦਾਰ ਅਮਰ ਸਿੰਘ ਜੀ ਚੰਦੋਵਾਲ ਵਾਲਿਆਂ ਦਾ ਸਮੂਹ ਪਰਿਵਾਰ, ਉਹਨਾਂ ਨੇ ਮਿਲ ਕੇ ਸੱਚੇ ਪਾਤਸ਼ਾਹ ਆਪਣੇ ਗ੍ਰਹਿ ਵਿਖੇ ਧੰਨ ਧੰਨ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਆਪ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਹੈ।
ਆਪ ਦੀ ਪਿਆਰੀ ਸਾਧ ਸੰਗਤ ਨੇ ਇਕੱਤਰ ਹੋ ਕੇ ਪਵਿੱਤਰ ਪਾਵਨ ਨਾਮ ਦਾ ਸਿਮਰਨ ਕੀਤਾ ਹੈ। ਦੀਵਾਨ ਸਜੇ ਹਨ, ਕਥਾ ਹੋਈ ਹੈ, ਕਵਿਤਾ ਪੜ੍ਹੀਆਂ ਗਈਆਂ ਹਨ। ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਪੜ੍ਹਿਆ ਸੁਣਿਆ ਇਤਿਹਾਸ ਸਾਡੇ ਹਿਰਦਿਆਂ ਤੇ ਵਸਾਉਣਾ, ਆਈ ਹੋਈ ਸਾਧ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰੋ। ਜੋ ਵੀ ਮਾਈ ਭਾਈ ਆਪ ਜੀ ਦੇ ਦਰ ਉੱਤੇ ਤਿਲ ਫੁੱਲ ਲੈ ਕੇ ਹਾਜ਼ਰ ਹੋਏ ਹਨ, ਸਭ ਦੀਆਂ ਮਨੋਕਾਮਨਾ ਪੂਰਨ ਕਰਨੀਆਂ, ਸਭ ਦੀਆਂ ਸ਼ੁਭ ਭਾਵਨਾ ਨੂੰ ਫਲਣਾ, ਸਭ ਨੂੰ ਗੁਰਸਿੱਖੀ ਜੀਵਨ ਬਖਸ਼ੋ, ਆਪਣੇ ਚਰਨਾਂ ਦੀ ਪ੍ਰੀਤ ਤੇ ਪ੍ਰਤੀਤ ਦਾ ਦਾਨ ਬਖਸ਼ੋ। ਹੋਰ ਇਸ ਮੇਲੇ ਵਿੱਚ ਜਿਨ੍ਹਾਂ ਨੇ ਵੀ ਤਨ ਮਨ ਧਨ ਕਰਕੇ ਸੇਵਾ ਕੀਤੀ ਹੈ, ਸਭ ਦੀ ਪ੍ਰਵਾਨ ਕਰਨੀ, ਸਭ ਨੂੰ ਖੁਸ਼ੀਆਂ ਬਖਸ਼ਣੀਆਂ। ਸੰਤ ਕੁਲਦੀਪ ਸਿੰਘ ਤੇ ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਸਾਧ ਸੰਗਤ ਦੇ ਮੇਲੇ ਕਰਦੇ ਰਹਿਣ, ਕਾਰੋਬਾਰ ਵਿੱਚ ਵਾਧੇ ਬਖਸ਼ਣੇ, ਕਮਾਈ ਵਿੱਚ ਬਰਕਤਾਂ ਪਾਉਣੀਆਂ, ਬਾਹਰ ਵਿਦੇਸ਼ਾਂ ਵਿੱਚ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਹਰ ਪ੍ਰਕਾਰ ਦੀ ਸਹਾਇਤਾ ਕਰਨੀ, ਸਭ ਨੂੰ ਖੁਸ਼ੀਆਂ ਬਖਸ਼ੋ। ਧੰਨ ਧੰਨ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ, ਇਸ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਸਮੇਂ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਸਮੂਹ ਸਾਧ ਸੰਗਤ ਦੀਆਂ ਪ੍ਰਾਰਥਨਾ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ, ਆਪ ਜੀ ਦੀ ਸਾਧ ਸੰਗਤ ਵੱਲੋਂ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਜਪਜੀ ਸਾਹਿਬ ਦੇ 5219 ਪਾਠ, ਚੌਪਈ ਸਾਹਿਬ ਦੇ 5219 ਪਾਠ, ਜਪਜੀ ਸਾਹਿਬ ਦੇ 470 ਪਾਠ, ਸ੍ਰੀ ਸੁਖਮਨੀ ਸਾਹਿਬ ਦੇ 10 ਪਾਠ, shabad ਹਜ਼ਾਰੇ 20 ਪਾਠ, ਭਗਵਤੀ ਦੀਆਂ ਮਾਲਾ 140, ਮੂਲ ਮੰਤਰ ਦੀਆਂ ਮਾਲਾ 14,425, ਭਜਨ ਦੀਆਂ ਮਾਲਾ 41 ਅਤੇ 100 ਪਾਠ ਹੋਰ ਚੌਪਈ ਸਾਹਿਬ ਦੇ। ਸੱਚੇ ਪਾਤਸ਼ਾਹ ਜਿਨ੍ਹਾਂ ਗੁਰਮੁਖਾਂ ਨੇ ਪਾਠ ਕੀਤੇ ਕਰਵਾਏ ਨੇ, ਤਿੰਨਾਂ ਨੂੰ ਆਪਣੇ ਘਰੋਂ ਦਰੋਂ ਗੁਰਸਿੱਖੀ ਜੀਵਨ ਬਖਸ਼ਣਾ, ਮਨੋਕਾਮਨਾ ਪੂਰਨ ਕਰਨੀ ਹੈ, ਸ਼ੁਭ ਭਾਵਨਾ ਨੂੰ ਫਲ ਲਾਓ। ਧੰਨ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ, ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਸਮੂਹ ਸਾਧ ਸੰਗਤ ਦੀਆਂ ਪ੍ਰਾਰਥਨਾ ਹਨ, ਅਰਦਾਸਾਂ ਹਨ। ਸਰਤਾਜ ਸਿੰਘ ਜੀ ਨੂੰ, ਕਾਕਾ ਸਰਤਾਜ ਸਿੰਘ ਨੂੰ ਦੇਹ ਅਰੋਗਤਾ ਬਖਸ਼ੋ, ਕਿਰਪਾ ਕਰੋ, ਬਖਸ਼ਿਸ਼ ਕਰੋ। ਮਾਧਵ ਸਾਨੀ ਜੀ Parkash Purab ਤੇ ਮਾਇਆ ਅਰਦਾਸ ਕਰਾਉਂਦੇ ਹਨ। ਸੱਚੇ ਪਾਤਸ਼ਾਹ ਉਹਨਾਂ ਦੇ ਕਾਰੋਬਾਰ ਵਿੱਚ ਵਾਧੇ ਬਖਸ਼ਣੇ, ਕਮਾਈ 'ਚ ਬਰਕਤਾਂ ਪਾਉਣੀਆਂ, ਮਨੋਕਾਮਨਾ ਪੂਰਨ ਕਰਨੀਆਂ। ਸੰਤ ਸੁਖਦੀਪ ਸਿੰਘ ਜੀ ਕੈਨੇਡਾ ਵਿੱਚ ਪੱਕੇ ਹੋਣ। ਲਵਪ੍ਰੀਤ ਸਿੰਘ ਅੰਮ੍ਰਿਤਪਾਲ ਕੌਰ ਨੂੰ ਵਿੱਚ ਵਿਦੇਸ਼ ਜਾਣ ਦਾ ਯੋਗ ਬਣੇ। ਗੁਰਬੀਰ ਸਿੰਘ ਜੀ ਨੂੰ ਗ੍ਰੀਨ ਕਾਰਡ ਮਿਲੇ ਅਮਰੀਕਾ ਵਿੱਚ। ਸੁਖਵਿੰਦਰ ਸਿੰਘ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣੀ। ਸੰਤ ਸੁਖਵਿੰਦਰ ਸਿੰਘ ਦੇ ਵਿਆਹ ਦਾ ਯੋਗ ਬਣੇ, ਤੰਦਰੁਸਤੀ ਬਖਸ਼ੋ। ਨਿੰਦਰਪਾਲ ਸਿੰਘ ਵਿਦੇਸ਼ ਵਿੱਚ ਕਾਰੋਬਾਰ ਵਿੱਚ ਚੜ੍ਹਦੀ ਕਲਾ ਬਖਸ਼ਣੀ। ਪਰਮਿੰਦਰ ਸਿੰਘ ਕੈਨੇਡਾ ਵਿੱਚ PR ਮਿਲੇ। ਰਣਜੋਤ ਸਿੰਘ ਗੁਰਪਿੰਦਰ ਸਿੰਘ ਨੂੰ ਆਸਟ੍ਰੇਲੀਆ ਵਿੱਚ PR ਮਿਲੇ।